Chandigarh 'ਚ ਪਹਿਲੀ ਵਾਰ ਹੋਇਆ ਉਹ ਕਿਸੇ ਨੇ ਸੋਚਿਆ ਨਹੀਂ ਸੀ ਜੋ। Jalalabad 'ਚ ਵੀ ਗੈਰ ਕਾਨੂੰਨੀ ਕੰਮ ਦਾ ਹੋਇਆ ਪਰਦਾਫਾਸ਼।
ਗੱਲ ਸੋਹਣੇ ਸ਼ਹਿਰ Chandigarh ਦੀ ਕਰਦੇ ਹਾਂ, ਜਿੱਥੇ ਸੋਹਣੇ ਸੋਹਣੇ ਫੁੱਲਾਂ ਦੀ ਆੜ 'ਚ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ। ਉਧਰ Jalalabad 'ਚ ਵੀ ਇੱਕ ਕਿਸਾਨ ਨੂੰ ਅਫੀਮ ਦੀ ਖੇਤੀ ਕਰਦਿਆਂ ਕਾਬੂ ਕੀਤਾ ਗਿਆ ਹੈ।
ਜੀ ਹਾਂ, ਸਭ ਤੋਂ ਪਹਿਲਾਂ ਗੱਲ ਸੋਹਣੇ ਸ਼ਹਿਰ ਯਾਨੀ ਕਿ ਸਿਟੀ ਬਿਊਟੀਫੁਲ Chandigarh ਦੀ ਕਰਦੇ ਹਾਂ, ਜਿੱਥੇ ਸੋਹਣੇ ਸੋਹਣੇ ਫੁੱਲਾਂ ਦੀ ਆੜ 'ਚ ਗੈਰ ਕਾਨੂੰਨੀ ਕੰਮ ਕੀਤਾ ਜਾ ਰਿਹਾ ਸੀ। Chandigarh 'ਚ ਪਹਿਲੀ ਵਾਰ ਅਫੀਮ ਦੀ ਖੇਤੀ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ Chandigarh ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ 725 ਅਫੀਮ ਦੇ ਬੂਟੇ ਬਰਾਮਦ ਕੀਤੇ ਨੇ, ਜੋ Chandigarh ਦੇ ਕਿਸ਼ਨਗੜ੍ਹ 'ਚ ਇੱਕ ਨਰਸਰੀ 'ਚ ਉਗਾਏ ਗਏ ਸੀ। ਜੀ ਹਾਂ, ਇਸ ਨਰਸਰੀ ਦੇ ਵਿੱਚ ਅਫੀਮ ਦੀ ਖੇਤੀ ਕੀਤੀ ਗਈ ਸੀ, ਜਿਸ ਦੀ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕਰਕੇ ਪੁਲਿਸ ਨੇ ਪਰਦਾਫਾਸ਼ ਕਰ ਲਿਆ। ਪੁਲਿਸ ਨੇ ਮਾਮਲੇ 'ਚ ਨਰਸਰੀ ਦੇ ਮਾਲਕ ਤੇ ਇੱਕ ਹੋਰ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਇਹਦੇ ਵਿੱਚ ਦੇਖੋ, ਜਿਹੜਾ ਅਕਿਊਜ਼ਡ ਹੈ ਉਹ ਤਾਂ ਹਮੇਸ਼ਾ ਮਨਾ ਹੀ ਕਰਦਾ, ਲੇਕਿਨ ਸਾਡੀ ਜਿਹੜੀ ਉੱਥੇ ਪਲਾਂਟਸ ਅਸੀਂ ਦੇਖੇ ਆ, 725 ਪਲਾਂਟਸ ਵਰ ਰਿਕਵਰਡ। 725 ਪੋਪੀ ਹਸਕ ਪਲਾਂਟਸ ਕੋਈ ਛੋਟੀ ਗੱਲ ਨਹੀਂ ਹੈ ਔਰ this is the first case in the history of Chandigarh. ਪਹਿਲਾਂ ਨਾ ਕਦੇ ਪੋਪੀ ਹਸਕ ਕਲਟੀਵੇਸ਼ਨ ਦਾ ਕੋਈ ਕੇਸ ਦਰਜ ਹੋਇਆ ਔਰ ਇਹ ਫਸਟ ਕੇਸ ਹੈ।
Jalalabad ਤੋਂ ਵੀ ਅਜਿਹਾ ਹੀ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਪਿੰਡ ਢਾਣੀ ਬਚਨ ਸਿੰਘ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਖੇਤਾਂ 'ਚ ਅਫੀਮ ਦੇ ਬੂਟੇ ਲਗਾਏ ਗਏ ਸੀ। ਪੁਲਿਸ ਤੇ ਬੀਐਸਐਫ ਨੂੰ ਇਸ ਬਾਰੇ ਗੁਪਤ ਸੂਚਨਾ ਮਿਲਣ ਤੇ ਫੌਰਨ ਕਾਰਵਾਈ ਕੀਤੀ ਗਈ ਤੇ ਸਾਂਝਾ ਸਰਚ ਆਪਰੇਸ਼ਨ ਚਲਾ ਕੇ 1100 ਤੋਂ 1200 ਦੇ ਕਰੀਬ ਅਫੀਮ ਦੇ ਬੂਟੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦਾ ਵਜ਼ਨ 13 ਕਿਲੋ ਤੋਂ ਵੱਧ ਸੀ। ਉੱਥੇ ਹੀ ਪੋਸਤ ਦੀ ਖੇਤੀ ਕਰਨ ਵਾਲੇ ਸ਼ਖਸ ਨੂੰ ਵੀ ਕਾਬੂ ਕਰ ਲਿਆ ਗਿਆ। ਮੁਲਜ਼ਮ ਨੇ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਪੋਸਤ ਖਾਣ ਦਾ ਆਦੀ ਸੀ। ਪੋਸਤ ਬਹੁਤ ਹੀ ਮਹਿੰਗੀ ਆਉਂਦੀ ਹੈ ਤੇ ਆਸਾਨੀ ਨਾਲ ਮਿਲਦੀ ਵੀ ਨਹੀਂ। ਇਸੇ ਲਈ ਉਸਨੇ ਸੋਚਿਆ ਕਿ ਕਿਉਂ ਨਾ ਖੁਦ ਹੀ ਬੂਟੇ ਲਾ ਲਏ ਜਾਣ।
ਕੀ ਫੜਿਆ ਗਿਆ ਤੇਰੇ ਕੋਲੋਂ?
ਉਹ ਬੂਟੇ।
ਕਿਹੜੇ?
ਉਹ ਪੋਸਤ ਦੇ।
ਹਾਂ।
ਪੋਸਤ ਦੇ।
ਇਹ ਕਿਵੇਂ ਬੀਜੇ ਸੀ?
ਇਹ ਜੀ ਜਨਾਬ, ਮੈਨੂੰ ਮੰਨ ਲਈ ਗੱਲ ਵੀ ਅਟੈਕ ਦਾ ਵੀ ਰੋਗ ਹੈਗਾ ਹੈ, ਸ਼ੂਗਰ ਦਾ ਵੀ ਹੈ, ਦਰੰਗ ਵੀ ਹੋ ਜਾਂਦੀ ਹੈ। 20 ਸਾਲ ਹੋ ਗਏ ਮੈਨੂੰ ਖਾਂਦੇ ਨੂੰ ਤੇ ਮੁੱਲ ਨਹੀਂ ਲਿਆ ਜਾਂਦਾ, ਨਾ ਮਿਲਦਾ ਕਿਰੋ। ਤੇ ਮੈਂ ਆਪ ਵਾਸਤੇ ਮੰਜੇ ਵੀ ਜਿੰਨੀ ਥਾਂ ਬੀਜੀ ਸੀ ਖਾਣ ਵਾਸਤੇ ਤੇ ਉਹ ਵੀ ਕੱਚਾ ਪੱਟਾ ਤੇ ਪੱਟਾ ਗਿਆ।
ਕਿਹੜੀ ਥਾਂ ਤੇ?
ਖੇਤ 'ਚ।
ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਇਹਨੇ ਆਪਦੇ ਖੇਤ ਵਿੱਚ ਪੋਸਤ ਦੀ ਖੇਤੀ ਦੇ ਬੂਟੇ ਲਾਏ ਹੋਏ ਨੇ।
ਅਸੀਂ ਇਤਲਾਹ ਸਾਨੂੰ ਠੋਸਵਾਰ ਮੁਖਬਰ ਨੇ ਦਿੱਤੀ ਸੀ, ਜਿਸ ਦੇ ਆਧਾਰ 'ਤੇ ਅਸੀਂ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ। ਸਾਂਝੇ ਤੌਰ 'ਤੇ BSF 'ਤੇ ਅਸੀਂ ਸਾਂਝਾ ਆਪਰੇਸ਼ਨ ਕਰਕੇ ਕਰੀਬ 1100-1200 ਬੂਟੇ ਸੀ
ਜੀ।
ਉਹ ਅਸੀਂ
ਵਜਨ ਦਾ ਵੀ ਕੋਈ ਹਿਸਾਬ ਕਿਤਾਬ ਹੈ ਕਿ?
ਵਜਨ, ਹਾਂਜੀ, ਉਹ ਅਸੀਂ ਵਜਨ ਕੀਤਾ ਸੀ ਕੰਡੇ ਦਾ ਪ੍ਰਬੰਧ ਕਰਕੇ ਫੱਟੇ 'ਤੇ ਪਾ ਕੇ 13 ਕਿਲੋ 400 ਗ੍ਰਾਮ ਹੋਇਆ ਵਜਨ ਹੈ।
ਜੀ।
ਇਸ ਕਰਕੇ ਅਸੀਂ ਇਹਨੂੰ ਮਾਲ ਬਰਾਮਦ ਕਰਕੇ ਗ੍ਰਿਫਤਾਰ ਕਰ ਲਿਆ।
ਇੱਕ ਪਾਸੇ ਪੰਜਾਬ 'ਚ ਰਵਾਇਤੀ ਨਸ਼ਿਆਂ ਦੀ ਖੇਤੀ ਨੂੰ ਲੈ ਕੇ ਲਗਾਤਾਰ ਚਰਚਾਵਾਂ ਹੋ ਰਹੀਆਂ ਨੇ, ਸਿਆਸਤ ਵੀ ਹੋ ਰਹੀ ਹੈ, ਇਸ ਨੂੰ ਲੀਗਲ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਤਾਂ ਦੂਜੇ ਪਾਸੇ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਲੋਕ ਲੁਕ ਲੁਕਾ ਕੇ ਪੋਸਤ ਦੀ ਖੇਤੀ ਕਰ ਵੀ ਰਹੇ ਨੇ, ਜਿਨ੍ਹਾਂ ਖਿਲਾਫ ਕਾਰਵਾਈਆਂ ਵੀ ਹੋ ਰਹੀਆਂ ਨੇ। Chandigarh ਤੋਂ ਦਲਜੀਤ ਤੇ Jalalabad ਤੋਂ ਅਵਤਾਰ ਦੇ ਨਾਲ PTC news.